ਇਹਦੀ ਤਾਂ ਮੈਂ ਹੀ ਮਾਂ ਹਾਂ, ਮੈਂ ਹੀ ਮਾਂ ਤੇ ਮੈਂ ਹੀ ਇਹਦਾ ਪਿਓ, ਸਭ ਕੁਝ ਮੈਂ ਹੀ ਹਾਂ।
ਜਦੋਂ ਅੱਖਾਂ ਤਾਂ ਇਹਦੀਆਂ ਬੰਦ ਸੀਗੀਆਂ, ਜਦੋਂ ਵੀ ਇਹਨਾਂ ਨੇ ਸੁਰਤ ਸੰਭਲੀ, ਤੁਹਾਨੂੰ ਹੀ ਦੇਖਿਆ ਬੱਚੇ ਨੇ।
ਜਦੋਂ ਇਹਦੀਆਂ ਅੱਖਾਂ ਉਘੜੀਆਂ, ਇਹਨੇ ਮੈਨੂੰ ਹੀ ਇਕੱਲੇ ਨੂੰ ਵੇਖਿਆ, ਹੋਰ ਕਿਸੇ ਨੂੰ ਨਹੀਂ ਵੇਖਿਆ, ਮੇਰੇ ਪਰਿਵਾਰ ਨੂੰ ਨਹੀਂ ਵੇਖਿਆ, ਮੈਨੂੰ ਹੀ ਵੇਖਿਆ। ਕਿਉਂਕਿ ਇਹ ਮੈਂ ਆਪਦੀ ਜੇਬ 'ਚ ਹੀ ਰੱਖਦਾ ਸੀ, ਜਦੋਂ ਅੱਖਾਂ ਉਘੜੀਆਂ ਨਹੀਂ ਸੀਗੀਆਂ, ਤੇ ਮੈਂ ਆਪਦੀ ਜੇਬ 'ਚ ਹੀ ਰੱਖਦਾ ਸੀ ਵੀ ਲੈ ਜਾਣੀਆਂ, ਕੋਈ ਜਾਨਵਰ ਨਾ ਲੈ ਜੇ।
ਕਿਤੇ, ਹਾਂਜੀ,
ਤੇ ਮੈਂ ਆਪਦੇ ਜਾਂ ਗਿੱਝੇ 'ਚ ਪਾ ਲੈਣਾ ਜਾਂ ਜੇਬ 'ਚ ਪਾ ਲੈਣਾ। ਮਾਨੀ ਵਾਲੇ ਮੈਂ ਗਿਆ ਸੀ, ਮੇਰੀ ਗੁੱਡੀ ਹੈ।
ਠੀਕ ਹੈ ਜੀ।
ਤੇ ਉੱਥੇ ਕੁਦਰਤੀ ਇਹ ਉੱਥੇ ਦਰਖਤ ਤੋਂ ਕਿਤੇ ਡਿੱਗ ਪਿਆ ਇਹ।
ਠੀਕ ਹੈ ਜੀ।
ਤੇ ਇਹਦੀਆਂ ਅੱਖਾਂ ਬੰਦ ਸੀਗੀਆਂ।
ਠੀਕ ਹੈ ਜੀ।
ਤੇ ਮੈਂ ਉੱਥੋਂ ਚੱਕ ਲਿਆ।
ਠੀਕ ਹੈ ਜੀ।
ਤੇ ਮੈਂ ਉਹਨੂੰ ਉੱਥੇ ਦੁੱਧ ਪਾਣੀ ਪਿਆਇਆ।
ਠੀਕ ਹੈ ਜੀ।
ਤੇ ਜਦੋਂ ਮੈਂ ਉੱਥੋਂ ਆਇਆ ਤੇ ਇਹਨੂੰ ਮੈਂ ਵਾਪਸ ਲੈ ਆਇਆ ਨਾਲ ਹੀ।
ਠੀਕ ਹੈ ਜੀ।
ਇੱਥੇ ਮੈਂ ਇਹਨੂੰ ਪਾਲਦਾ ਰਿਹਾ, ਦੁੱਧ ਇਹਨੂੰ ਪਿਆਉਂਦਾ ਰਿਹਾ ਬੱਤੀ ਦੇ ਨਾਲ। ਪੁਸਤਕਾਂ ਜਿਵੇਂ ਹੁਣ ਖਾਈ ਜਾਂਦਾ।
ਹਾਂਜੀ।
ਇਹ ਫਿਰ ਆਪਣੇ ਆਪ ਐਂ ਖਾਣ ਲੱਗ ਪਿਆ, ਮੇਰਾ ਮਨ ਖੁਸ਼ ਹੋ ਗਿਆ। ਮੈਂ ਆਖਿਆ ਵੀ ਉਹਨੇ ਆਪਣੇ ਆਪ ਖਾਈ ਜਾਂਦਾ।
ਠੀਕ ਹੈ ਜੀ।
ਤੇ ਹਾਂ, ਮੁੜ ਕੇ ਫਿਰ ਮੈਂ ਇਹਨੂੰ ਰੋਟੀ ਪਾਤੀ, ਰੋਟੀ ਖਾ ਲਈ ਜਿੰਨੇ ਇਹਦਾ ਚਿੱਤ ਮੰਨਦਾ ਸੀਗਾ।
ਠੀਕ ਹੈ।
ਤੇ ਰੋਟੀ ਖਾ ਲਈ।
ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਹੁਣ ਅਸੀਂ ਝੋਨਾ ਲਾਈ ਜਾਂਦੇ ਸੀਗੇ।
ਠੀਕ ਹੈ ਜੀ।
ਇਹ ਮੇਰੇ ਕੋਲ ਇਹ ਗਵਾਚ ਗਿਆ ਇਹ।
ਠੀਕ ਹੈ ਜੀ।
ਤੇ ਅਸੀਂ ਦੂਜੇ ਦਿਨ ਅਸੀਂ ਇਹਦੀ ਭਾਲ ਕੀਤੀ।
ਅੱਛਾ, ਵੀ ਝੋਨਾ ਲਾਈ, ਨਹੀਂ, ਝੋਨਾ ਲਾਈ ਜਾਂਦੇ ਵੀ ਵੈਸੇ ਹੀ ਆਸੇ-ਪਾਸੇ ਕੇ ਦਰਖਤ ਦਰੁਖਤ ਤੇ ਚੜ੍ਹ ਗਿਆ ਨਾ?
ਇਹ ਦਰਖਤ ਤੇ ਮੈਂ ਜਾ ਵੜਿਆ ਪਾਸੇ ਪੈਸੇ ਲੈਣ।
ਠੀਕ ਹੈ।
ਤੇ ਮੇਰਾ ਪਰਿਵਾਰ ਸੀਗਾ।
ਠੀਕ ਹੈ ਜੀ।
ਤੇ ਉਹਨਾਂ ਨੇ ਐਂ ਮੰਜੇ ਤੇ ਰੱਖਤਾ।
ਠੀਕ ਹੈ ਜੀ।
ਤੇ ਉੱਥੋਂ ਨਾ ਕੁੱਤਿਆਂ ਨੇ ਸਿੱਟ ਲਿਆ ਇਹਨੂੰ।
ਠੀਕ ਹੈ ਜੀ।
ਪਿੰਜਰੇ ਨੂੰ।
ਠੀਕ ਹੈ ਜੀ।
ਪਿੰਜਰਾ ਗਿਆ ਕੁਦਰਤੀ ਖੁੱਲ੍ਹ।
ਠੀਕ ਹੈ ਜੀ।
ਤੇ ਇਹ ਦਰਖਤ ਦੇ ਨਾਲ ਹੀ ਸੀਗਾ।
ਠੀਕ ਹੈ ਜੀ।
ਇਹ ਭੱਜ ਕੇ ਦਰਖਤ ਤੇ ਚੜ੍ਹ ਗਿਆ।
ਠੀਕ ਹੈ ਜੀ।
ਇਹ ਸਹਿਮ ਗਿਆ ਇਹ।
ਠੀਕ ਹੈ ਜੀ।
ਅਸੀਂ ਦੂਜੇ ਦਿਨ ਉੱਥੋਂ ਕੈਨੀ ਚੱਕਣ ਗਏ।
ਠੀਕ ਹੈ ਜੀ।
ਤੇ ਮੇਰੇ ਨਾਲ ਦੇ ਮੁੰਡੇ ਨੂੰ ਦਿਸ ਗਿਆ।
ਠੀਕ ਹੈ ਜੀ।
ਉਹ ਮੈਨੂੰ ਕਹਿੰਦਾ ਜੀ, ਬਾਬਾ ਅਰਜਨ ਉਹ ਬੈਠਾ। ਜਦੋਂ ਉਹਨੇ ਆਖਿਆ ਵੀ ਅਰਜਨ ਉਹ ਬੈਠਾ, ਇਹ 2-3 ਫੁੱਟ ਥੱਲੇ ਆ ਗਿਆ।
ਅੱਛਾ, ਵਾਹ, ਕੁਦਰਤ ਵੱਲੋਂ ਜਾਣੀ ਵੇਖੋ, ਇੰਨਾ ਹੀ ਮੋਹ ਪਿਆਰ ਇੰਨਾ ਬਣ ਗਿਆ ਤੁਹਾਡੇ ਨਾਲ।
ਜਦੋਂ ਇਹਨੂੰ ਅਰਜਨ ਨੇ ਆਖਿਆ, ਇਹ ਥੱਲੇ ਆ ਗਿਆ 2-3 ਫੁੱਟ। ਜਦੋਂ ਮੈਂ ਆਵਾਜ਼ ਮਾਰੀ, ਹਾਂਜੀ। ਮੈਂ ਪੁੱਤ ਅਰਜਨ ਆ ਜਾ। ਹਾਂਜੀ। ਇਹ ਉੱਥੋਂ ਸਪੀਡ ਨਾਲ ਆਇਆ ਥੱਲੇ।
ਠੀਕ ਹੈ।
ਤੇ ਮੈਂ ਹੱਥ ਕਰਤਾ।
ਠੀਕ ਹੈ।
ਇਹਨੇ ਛਾਲ ਮਾਰ ਕੇ ਮੇਰੇ ਉੱਤੇ ਚੜ੍ਹ ਗਿਆ ਤੇ ਮੇਰਾ ਜਾਣੀ ਕਿ ਮਨ ਬਹੁਤ ਜ਼ਿਆਦਾ ਜਦੋਂ ਇਹ ਗਵਾਚਿਆ, ਆਹ ਮੇਰਾ ਪਰਿਵਾਰ ਫਿਰਦਾ, ਇਹਨਾਂ ਤੋਂ ਪੁੱਛ।
ਖੁਸ਼ ਹੋਇਆ। ਹਾਂਜੀ, ਹਾਂ। ਠੀਕ ਹੈ ਜੀ। ਹਾਂਜੀ।
ਮੇਰਾ ਬਹੁਤ ਹੀ ਜ਼ਿਆਦਾ ਰੋਣ ਨਿਕਲਿਆ।
ਠੀਕ ਹੈ।
ਮੈਂ ਕਦੇ ਨਹੀਂ ਸੀ ਰੋਇਆ।
ਠੀਕ ਹੈ ਜੀ।
ਤੇ ਜਦੋਂ ਇਹ ਗਵਾਚ ਗਿਆ, ਮੈਂ ਕਿਹਾ ਕੁੱਤੇ ਖਾ ਗਏ।
ਹਾਂਜੀ, ਹਾਂ।
ਤੇ ਮੈਂ ਫਿਰ ਇੰਨਾ ਰੋਇਆ।
ਠੀਕ ਹੈ।
ਵੀ ਆਹ ਮੇਰਾ ਪਰਿਵਾਰ ਬੈਠਾ, ਵੀ ਉਹਨਾਂ ਨੂੰ ਜਦੋਂ ਮਰਜ਼ੀ ਆਵਾਜ਼ ਦੇਣਗੇ ਵੀ ਹਾਂ ਵੀ ਰੋਇਆ।
ਹਾਂਜੀ।
ਮੇਰਾ ਜਾਣੀ ਕਿ ਇੰਨਾ ਮਨ ਦੁਖੀ ਹੈ।
ਵੀ ਇੰਨਾ
ਜਦੋਂ ਇਹ ਇੱਥੇ ਆ ਗਿਆ, ਮਿਲ ਗਿਆ ਮੈਨੂੰ, ਤੇ ਮੇਰਾ ਜਾਣੀ ਕਿ ਬਹੁਤ ਮਨ ਖੁਸ਼ ਹੋਇਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਜਿਹੜੇ ਅੱਜ ਆਪ ਤੁਹਾਨੂੰ ਬਾਈ ਨਾਲ ਮਿਲਾ ਰਹੇ ਆ, ਇਹਨਾਂ ਦਾ ਜਾਨਵਰਾਂ ਦੇ ਨਾਲ ਬਹੁਤ ਮੋਹ ਪਿਆਰ ਹੈ। ਮੇਰੀ ਤਾਂ ਧਰਮ ਨਾਲ ਬਾਈ ਨੂੰ ਦੇਖ ਕੇ ਰੂਹ ਖੁਸ਼ ਹੋ ਗਈ। ਇਹਨਾਂ ਨੇ ਜਿਹੜਾ ਇੱਕ ਕਾਟੋ ਦਾ ਬੱਚਾ ਪਾਲਿਆ, ਜਿਹੜਾ ਕਾਟੋ ਦਾ ਬੱਚਾ ਇਹਨਾਂ ਨੇ ਪਾਲਿਆ, ਕੁਦਰਤੀ ਆਲ੍ਹਣੇ ਚੋਂ ਡਿੱਗ ਪਿਆ ਇਹ ਤੇ ਇਹਦੀਆਂ ਅੱਖਾਂ ਬੰਦ ਸੀਗੀਆਂ। ਬਾਈ ਨੇ ਬਿਲਕੁਲ ਛੋਟਾ ਜਿਹਾ ਹੁੰਦਾ ਹੀ ਪਾਲਿਆ, ਜਿਹੜੀਆਂ ਇਹਦੀਆਂ ਅੱਖਾਂ ਵੀ 5-7 ਦਿਨਾਂ ਬਾਅਦ ਖੁੱਲ੍ਹੀਆਂ। ਬਾਕੀ ਆਪਾਂ ਬਾਈ ਤੋਂ ਵੀ ਲੈਂਦੇ ਆ ਜਾਣਕਾਰੀ ਬਈ ਕਿਵੇਂ ਤੁਸੀਂ ਇਹਨੂੰ ਪਾਲਿਆ ਤੇ ਤੁਹਾਡੇ ਕੋਲੇ ਕਿਵੇਂ ਆਇਆ। ਜਿਹੜਾ ਇਹ ਬੱਚਾ ਦੋਸਤੋ ਸਾਡੇ ਪਿੰਡ ਦੇ ਵੱਲੋਂ ਲੈ ਕੇ ਆਏ ਆ ਬਾਈ, ਪਿੰਡ ਦੇ ਕੋਲੋਂ ਹੀ ਮਾਨੀ ਸਿੰਘ ਵਾਲਿਓਂ।
ਤੇ ਲੈਂਦੇ ਆ ਬਾਈ ਤੋਂ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਵੀਰਾ ਸਿੰਘ ਹੈ ਜੀ।
ਠੀਕ ਹੈ ਜੀ, ਪਿੰਡ ਹਰੀਨੌ ਜੀ?
ਪਿੰਡ ਹਰੀਨੌ ਜੀ।
ਤੇ ਜਿਹੜਾ ਜੀ ਤੁਹਾਨੂੰ ਜਾਨਵਰਾਂ ਦੇ ਨਾਲ ਮੋਹ ਪਿਆਰ ਹੈ, ਪਹਿਲਾਂ ਤੋਂ ਹੀ ਹੈ ਜੀ?
ਇਹ ਮੈਨੂੰ ਪਹਿਲਾਂ ਤੋਂ ਹੀ ਆ, ਜਾਨਵਰਾਂ ਦੇ ਨਾਲ ਮੋਹ ਮੈਨੂੰ ਪਹਿਲਾਂ ਤੋਂ ਹੀ ਹੈ।
ਠੀਕ ਹੈ ਜੀ, ਪਹਿਲਾਂ ਹੋਰ ਵੀ ਕੋਈ ਰੱਖਦੇ ਸੀ?
ਹਾਂ, ਪਹਿਲਾਂ ਤੋਂ ਲਾ ਕੇ ਮੈਂ ਬਿੱਲੀਆਂ ਵੀ ਇਸ ਤਰ੍ਹਾਂ ਦੇ ਜਾਨਵਰ ਮੈਂ ਰੱਖਦਾ ਹੀ ਆ, ਕੁੱਤੇ, ਬਿੱਲੀਆਂ ਰੱਖਦਾ ਸੀਗਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਐਤਕੀਂ ਮੈਨੂੰ ਇਹ ਮਿਲ ਗਿਆ।
ਠੀਕ ਹੈ ਜੀ।
ਇਹ ਮਿਲ ਗਿਆ ਤੇ ਮੈਂ ਇੱਕ ਬੱਚਾ ਇਹ ਵੀ ਬਿੱਲੀ ਦਾ ਵੀ ਰੱਖਿਆ ਸੀਗਾ।
ਠੀਕ ਹੈ ਜੀ।
ਉਹ ਹੁਣ ਥੋੜੇ ਦਿਨ ਹੀ ਹੋ ਗਏ। ਹਾਂਜੀ। ਤੇ ਬਿੱਲੀ ਨੇ ਆ ਕੇ ਮਾਰਤਾ।
ਅੱਛਾ ਜੀ।
ਤੇ ਇਹ ਦੋਨੇ ਹੀ ਆਪਸ ਵਿੱਚ ਬੜਾ ਖੇਡਦੇ ਸੀਗੇ।
ਠੀਕ ਹੈ ਜੀ, ਰਾਤ ਨੂੰ?
ਦੋਨੇ ਪਿੰਜਰੇ 'ਚ, ਹਾਂ, ਬੜਾ ਖੇਡਦੇ ਸੀ ਇੱਕ ਦੂਜੇ ਨਾਲ।
ਠੀਕ ਹੈ ਜੀ।
ਦੋਨੇ ਇਹ ਇੱਕ ਦੂਜੇ ਦੇ ਮਤਲਬ ਕਿ
ਬਈ ਵਧੀਆ ਇੱਕ ਦੂਜੇ ਦੇ ਕਿਤੇ ਪੂਛ ਨੱਪਦੀ, ਕਿਤੇ ਕਿਵੇਂ, ਇੱਕ ਦੂਜੇ ਨਾਲ ਖੇਡਦੇ ਰਹਿੰਦੇ ਸੀ।
ਬੜਾ ਖੇਡਦੇ ਸੀਗੇ।
ਤੇ ਤੁਹਾਨੂੰ ਵਧੀਆ ਯਾਨੀ ਸਕੂਨ ਮਿਲਦਾ ਸੀ ਵਧੀਆ।
ਬਹੁਤ ਮੇਰਾ ਮਨ ਖੁਸ਼ ਹੁੰਦਾ ਸੀ। ਹਾਂ, ਹਾਂ।
ਠੀਕ ਹੈ ਜੀ।
ਤੇ ਜਿੱਦੇ ਉਹ ਮੇਰਾ ਬਿੱਲਾ ਮਰਿਆ, ਮੈਨੂੰ ਆਪ ਨੂੰ ਬਹੁਤ ਜ਼ਿਆਦਾ ਦੁੱਖ ਆਇਆ।
ਠੀਕ ਹੈ ਜੀ। ਤੇ ਜੇ, ਠੀਕ ਹੈ ਜੀ।
ਇਹ ਲਿਆਂਦਾ ਸੀ ਮਾਨੀ ਵਾਲੇ ਮੈਂ ਗਿਆ ਸੀ, ਮੇਰੀ ਗੁੱਡੀ ਹੈ।
ਠੀਕ ਹੈ ਜੀ।
ਤੇ ਉੱਥੇ ਕੁਦਰਤੀ ਇਹ ਉੱਥੇ ਦਰਖਤ ਤੋਂ ਕਿਤੇ ਡਿੱਗ ਪਿਆ ਇਹ।
ਠੀਕ ਹੈ ਜੀ।
ਤੇ ਇਹਦੀਆਂ ਅੱਖਾਂ ਬੰਦ ਸੀਗੀਆਂ।
ਠੀਕ ਹੈ ਜੀ।
ਤੇ ਮੈਂ ਉੱਥੋਂ ਚੱਕ ਲਿਆ।
ਠੀਕ ਹੈ ਜੀ।
ਤੇ ਮੈਂ ਇਹਨੂੰ ਉੱਥੇ ਦੁੱਧ ਪਾਣੀ ਪਿਆਇਆ।
ਠੀਕ ਹੈ ਜੀ।
ਤੇ ਜਦੋਂ ਮੈਂ ਉੱਥੋਂ ਆਇਆ ਤੇ ਇਹਨੂੰ ਮੈਂ ਵਾਪਸ ਲੈ ਆਇਆ ਨਾਲ ਹੀ।
ਠੀਕ ਹੈ ਜੀ।
ਇੱਥੇ ਮੈਂ ਇਹਨੂੰ ਪਾਲਦਾ ਰਿਹਾ, ਦੁੱਧ ਇਹਨੂੰ ਪਿਆਉਂਦਾ ਰਿਹਾ ਬੱਤੀ ਦੇ ਨਾਲ।
ਠੀਕ ਹੈ ਜੀ, ਬੱਤੀ ਨਾਲ ਦੁੱਧ ਪੀ ਲੈਂਦਾ ਸੀ।
ਤੇ ਇਹਨੂੰ ਮੈਂ ਦੁੱਧ ਪਿਆਉਂਦਾ ਰਿਹਾ। ਰਾਤ ਨੂੰ ਮੈਂ 3-3 ਵਜੇ ਉੱਠ ਕੇ ਰਾਤ ਨੂੰ ਸੁੱਤਾ ਪਿਆ, ਇਹਨੂੰ ਮੈਂ ਦੁੱਧ ਪਿਆਉਂਦਾ ਸੀਗਾ, ਕਿਉਂਕਿ ਬੱਚਾ ਸੀਗਾ, ਇਹਦੀਆਂ ਅੱਖਾਂ ਨਹੀਂ ਸੀ ਉਘੜੀਆਂ, ਵੀ ਕਦੋਂ ਵੀ ਇਹਨੂੰ ਮਤਲਬ ਕਿ ਭੁੱਖ ਲੱਗ ਜਾਂਦੀ ਸੀ।
ਠੀਕ ਹੈ ਜੀ। ਹਾਂਜੀ, ਹਾਂਜੀ।
ਤੇ ਇਹ ਪੀਂਦਾ ਸੀ, ਜਦੋਂ ਵੀ ਮੈਂ ਪਿਆਉਂਦਾ ਸੀ ਰਾਤ ਨੂੰ ਪੀਂਦਾ ਸੀ ਇਹ।
ਠੀਕ ਹੈ ਜੀ।
ਤੇ ਮੇਰੇ ਕੋਲ ਇਹ 7 ਦਿਨਾਂ ਬਾਅਦ ਇਹਦੀਆਂ ਅੱਖਾਂ ਉਘੜੀਆਂ।
ਠੀਕ ਹੈ ਜੀ।
ਤੇ ਉਦੋਂ ਬਾਅਦ ਫਿਰ ਜਦੋਂ ਅੱਖਾਂ ਉਘੜੀਆਂ, ਮੈਂ ਇਹਨੂੰ ਬਦਾਮ ਪਾਉਣੇ ਸ਼ੁਰੂ ਕਰਤੇ।
ਠੀਕ ਹੈ ਜੀ।
ਤੇ ਬਦਾਮ ਖਾਣ ਲੱਗ ਪਿਆ ਇਹ।
ਠੀਕ ਹੈ ਜੀ।
ਤੇ ਬਦਾਮਾਂ ਤੋਂ ਫਿਰ ਮੈਂ ਅਗਾਂਹ ਰੋਟੀ ਪਾਉਣ ਲੱਗ ਪਿਆ, ਰੋਟੀ ਖਾਣ ਲੱਗ ਪਿਆ।
ਬਦਾਮ ਫਿਰ ਬਈ ਜਿਹੜੇ ਕੁੱਟ ਕੇ ਖਵਾਉਂਦੇ ਸੀ?
ਨਹੀਂ, ਇਹਨੂੰ ਮੈਂ ਜਿਵੇਂ ਹੁਣ ਉਹ ਛੋਟਾ ਜਿਹਾ ਬਦਾਮ ਕਰਤਾ।
ਠੀਕ ਹੈ।
ਏਦੂੰ ਮੈਂ ਛੋਟਾ ਕਰ ਦਿੰਦਾ
ਠੀਕ ਹੈ, ਕੱਟ ਕੇ ਜਿਵੇਂ ਕਰ ਦੇਣਾ ਹੱਥ ਨਾਲ।
ਹਾਂ, ਏਦੂੰ ਮੈਂ ਛੋਟਾ ਯਾਨੀ ਕਿ ਐਂ ਕਰਕੇ ਤੇ ਮੈਂ ਇਹਨੂੰ ਖਵਾਉਂਦਾ ਰਿਹਾ।
ਠੀਕ ਹੈ। ਠੀਕ ਹੈ।
ਜਿਵੇਂ ਜਿਵੇਂ ਵੱਡਾ ਹੁੰਦਾ ਰਿਹਾ, ਇਹ ਮੁੜ ਕੇ ਆਪਣੇ ਆਪ ਹੀ ਫੜਨ ਲੱਗ ਪਿਆ ਇਹ।
ਠੀਕ ਹੈ ਜੀ। ਤੇ ਜਦੋਂ ਦੀ ਫਿਰ ਇਹਦੀ ਅੱਖਾਂ ਉਘੜੀਆਂ, ਮੰਨ ਲਓ ਸੁਰਤ ਸੰਭਲੀ ਹੈ, ਤੁਹਾਨੂੰ ਹੀ ਦੇਖਿਆ ਨੇ?
ਹਾਂ, ਮੈਨੂੰ ਵੇਖਿਆ ਵੀ ਫਿਰ ਇਹ ਇਸ ਤਰ੍ਹਾਂ ਜਿਵੇਂ ਹੁਣ ਖਾਈ ਜਾਂਦਾ।
ਹਾਂਜੀ।
ਇਹ ਫਿਰ ਆਪਣੇ ਆਪ ਐਂ ਖਾਣ ਲੱਗ ਪਿਆ, ਮੇਰਾ ਮਨ ਖੁਸ਼ ਹੋ ਗਿਆ, ਮੈਂ ਆਖਿਆ ਵੀ ਉਹਨੇ ਆਪਣੇ ਆਪ ਖਾਈ ਜਾਂਦਾ।
ਠੀਕ ਹੈ ਜੀ।
ਤੇ ਹਾਂ, ਮੁੜ ਕੇ ਫਿਰ ਮੈਂ ਇਹਨੂੰ ਰੋਟੀ ਪਾਤੀ, ਰੋਟੀ ਖਾ ਲਈ ਜਿੰਨੇ ਇਹਦਾ ਚਿੱਤ ਮੰਨਦਾ ਸੀਗਾ।
ਠੀਕ ਹੈ।
ਤੇ ਰੋਟੀ ਖਾ ਲਈ।
ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਹੁਣ ਅਸੀਂ ਝੋਨਾ ਲਾਈ ਜਾਂਦੇ ਸੀਗੇ।
ਠੀਕ ਹੈ ਜੀ।
ਇਹ ਮੇਰੇ ਕੋਲ ਇਹ ਗਵਾਚ ਗਿਆ ਇਹ।
ਠੀਕ ਹੈ ਜੀ।
ਤੇ ਅਸੀਂ ਦੂਜੇ ਦਿਨ ਅਸੀਂ ਇਹਦੀ ਭਾਲ ਕੀਤੀ।
ਅੱਛਾ, ਵੀ ਝੋਨਾ ਲਾਈ, ਨਹੀਂ, ਝੋਨਾ ਲਾਈ ਜਾਂਦੇ ਵੀ ਵੈਸੇ ਹੀ ਆਸੇ-ਪਾਸੇ ਕੇ ਦਰਖਤ ਦਰੁਖਤ ਤੇ ਚੜ੍ਹ ਗਏ ਨਾ?
ਇਹ ਦਰਖਤ ਤੇ ਮੈਂ ਜਾ ਵੜਿਆ ਪਾਸੇ ਪੈਸੇ ਲੈਣ।
ਠੀਕ ਹੈ।
ਤੇ ਮੇਰਾ ਪਰਿਵਾਰ ਸੀਗਾ।
ਠੀਕ ਹੈ ਜੀ।
ਤੇ ਉਹਨਾਂ ਨੇ ਐਂ ਮੰਜੇ ਤੇ ਰੱਖਤਾ।
ਠੀਕ ਹੈ ਜੀ।
ਤੇ ਉੱਥੋਂ ਨਾ ਕੁੱਤਿਆਂ ਨੇ ਸਿੱਟ ਲਿਆ ਇਹਨੂੰ।
ਠੀਕ ਹੈ ਜੀ।
ਪਿੰਜਰੇ ਨੂੰ।
ਠੀਕ ਹੈ ਜੀ।
ਪਿੰਜਰਾ ਗਿਆ ਕੁਦਰਤੀ ਖੁੱਲ੍ਹ।
ਠੀਕ ਹੈ ਜੀ।
ਤੇ ਇਹ ਦਰਖਤ ਦੇ ਨਾਲ ਹੀ ਸੀਗਾ।
ਠੀਕ ਹੈ ਜੀ।
ਇਹ ਭੱਜ ਕੇ ਦਰਖਤ ਤੇ ਚੜ੍ਹ ਗਿਆ।
ਠੀਕ ਹੈ ਜੀ।
ਇਹ ਸਹਿਮ ਗਿਆ ਇਹ।
ਠੀਕ ਹੈ ਜੀ।
ਅਸੀਂ ਦੂਜੇ ਦਿਨ ਉੱਥੋਂ ਕੈਨੀ ਚੱਕਣ ਗਏ।
ਠੀਕ ਹੈ ਜੀ।
ਤੇ ਮੇਰੇ ਨਾਲ ਦੇ ਮੁੰਡੇ ਨੂੰ ਦਿਸ ਗਿਆ।
ਠੀਕ ਹੈ ਜੀ।
ਉਹ ਮੈਨੂੰ ਕਹਿੰਦਾ ਜੀ ਬਾਬਾ ਅਰਜਨ ਉਹ ਬੈਠਾ ਜੀ। ਮੈਂ ਆਖਿਆ ਵੀ ਅਰਜਨ ਉਹ ਬੈਠਾ, ਇਹ 2-3 ਫੁੱਟ ਥੱਲੇ ਆ ਗਿਆ।
ਅੱਛਾ, ਵਾਹ, ਕੁਦਰਤ ਵੱਲੋਂ ਜਾਣੀ ਵੇਖੋ ਵੀ ਇੰਨਾ ਹੀ ਮੋਹ ਪਿਆਰ ਇੰਨਾ ਬਣ ਗਿਆ ਤੁਹਾਡੇ ਨਾਲ।
ਜਦੋਂ ਇਹਨੂੰ ਅਰਜਨ ਨੇ ਆਖਿਆ, ਇਹ ਥੱਲੇ ਆ ਗਿਆ 2-3 ਫੁੱਟ। ਜਦੋਂ ਮੈਂ ਆਵਾਜ਼ ਮਾਰੀ, ਮੈਂ ਪੁੱਤ ਅਰਜਨ ਆ ਜਾ, ਇਹ ਉੱਥੋਂ ਸਪੀਡ ਨਾਲ ਆਇਆ ਥੱਲੇ ਤੇ ਮੈਂ ਹੱਥ ਕਰਤਾ, ਇਹਨੇ ਛਾਲ ਮਾਰ ਕੇ ਮੇਰੇ ਉੱਤੇ ਚੜ੍ਹ ਗਿਆ ਤੇ ਮੇਰਾ ਜਾਣੀ ਕਿ ਮਨ ਬਹੁਤ ਜ਼ਿਆਦਾ ਜਦੋਂ ਇਹ ਗਵਾਚਿਆ, ਆਹ ਮੇਰਾ ਪਰਿਵਾਰ ਫਿਰਦਾ, ਇਹਨਾਂ ਤੋਂ ਪੁੱਛ।
ਠੀਕ ਹੈ। ਖੁਸ਼ ਹੋਇਆ। ਹਾਂਜੀ, ਹਾਂ। ਠੀਕ ਹੈ ਜੀ। ਹਾਂਜੀ।
ਮੇਰਾ ਬਹੁਤ ਹੀ ਜ਼ਿਆਦਾ ਰੋਣ ਨਿਕਲਿਆ।
ਠੀਕ ਹੈ।
ਮੈਂ ਕਦੇ ਨਹੀਂ ਸੀ ਰੋਇਆ।
ਠੀਕ ਹੈ ਜੀ।
ਤੇ ਜਦੋਂ ਇਹ ਗਵਾਚ ਗਿਆ, ਮੈਂ ਕਿਹਾ ਕੁੱਤੇ ਖਾ ਗਏ।
ਹਾਂਜੀ, ਹਾਂ।
ਤੇ ਮੈਂ ਫਿਰ ਇੰਨਾ ਰੋਇਆ।
ਠੀਕ ਹੈ।
ਵੀ ਆਹ ਮੇਰਾ ਪਰਿਵਾਰ ਬੈਠਾ, ਵੀ ਉਹਨਾਂ ਨੂੰ ਜਦੋਂ ਮਰਜ਼ੀ ਆਵਾਜ਼ ਦੇਣਗੇ ਵੀ ਹਾਂ ਵੀ ਰੋਇਆ।
ਹਾਂਜੀ।
ਮੇਰਾ ਜਾਣੀ ਕਿ ਇੰਨਾ ਮਨ ਦੁਖੀ ਹੈ।
ਵੀ ਇੰਨਾ
ਜਦੋਂ ਇਹ ਇੱਥੇ ਆ ਗਿਆ, ਮਿਲ ਗਿਆ ਮੈਨੂੰ, ਤੇ ਮੇਰਾ ਜਾਣੀ ਕਿ ਬਹੁਤ ਮਨ ਖੁਸ਼ ਹੋਇਆ।
ਖੁਸ਼ ਹੋ ਗਿਆ, ਹਾਂਜੀ।
ਹਾਂ।
ਠੀਕ ਹੈ। ਨਹੀਂ, ਤੇ ਕੁਦਰਤ ਵੱਲੋਂ ਮੋਹ ਪਿਆਰ ਹੀ ਇੰਨਾ ਬਣ ਜਾਂਦਾ
ਇੱਥੇ ਮੈਂ ਪਨੀਰੀ ਪੱਟਦਾ ਹੋਵਾਂ, ਹਾਂਜੀ, ਤੇ ਮੇਰੇ ਹੱਥ ਚੋਂ ਪਨੀਰੀ ਖੋਹ ਕੇ ਲੈ ਜਾਂਦਾ ਹੈ, ਡੱਕਾ ਲੈ ਜਾਂਦਾ ਹੈ, ਤਾਂ ਸਿਰ ਤੇ ਚੜ੍ਹ ਜਾਂਦਾ, ਜਿੰਨੇ ਇਹਨੂੰ ਲੋੜ ਹੁੰਦੀ ਓਨੀ ਖਾ ਲੈਂਦਾ, ਦੁਬਾਰਾ ਫੇਰ ਮੇਰੇ ਕੋਲੇ ਆ ਜਾਂਦਾ।
ਠੀਕ ਹੈ। ਠੀਕ ਹੈ ਜੀ।
ਤੇ ਉੱਥੋਂ ਪਨੀਰੀ ਦਾ ਡੱਕਾ ਲੈ ਜਾਂਦਾ, ਖਾ ਲੈਂਦਾ।
ਠੀਕ ਹੈ ਜੀ। ਠੀਕ ਹੈ।
ਹੁਣ ਕਈ ਵਾਰੀ ਜਾਂ ਪਨੀਰੀ ਖਾ ਲੈਂਦਾ, ਤੇ ਨਹੀਂ ਤਾਂ ਮੈਂ ਆਹ ਬਦਾਮ ਤੇ ਰੋਟੀ ਤਾਂ ਇਹਨੂੰ ਮੈਂ ਪਾਉਣਾ ਹੀ ਪਾਉਣਾ ਹੈ।
ਠੀਕ ਹੈ ਜੀ।
ਤੇ ਦੁੱਧ ਤਾਂ ਇਹਨੂੰ ਜਾਣੀ ਕਿ ਮੈਂ ਪਾਉਣਾ ਹੀ ਪਾਉਣਾ। ਹੁਣ ਇੱਥੇ ਖੇਤਾਂ ਦੇ ਵਿੱਚ ਤਾਂ ਦੁੱਧ ਹੁੰਦਾ ਨਹੀਂ।
ਨਹੀਂ ਹੁੰਦਾ, ਹਾਂਜੀ।
ਤੇ ਮੈਂ ਰਾਤ ਨੂੰ ਤੇ ਤੜਕੇ ਇਹਨੂੰ ਮੈਂ ਦੁੱਧ ਪਾਉਣਾ।
ਠੀਕ ਹੈ। ਠੀਕ ਹੈ ਜੀ।
ਦੁੱਧ ਪਾਣੀ।
ਠੀਕ ਹੈ ਜੀ। ਜੇ ਬਾਈ ਜੀ ਹੁਣ ਗੱਲ ਕਰੀਏ ਜਿਵੇਂ ਰਾਤ ਨੂੰ ਪੈਂਦਾ ਹੈ ਜਾਂ ਦੁਪਹਿਰੇ, ਤੁਹਾਡੇ ਐਂ ਜੀਗੇ ਜੂਗੇ ਚ ਕਿੱਥੇ ਫਿਰ ਰਹਿੰਦਾ?
ਨਹੀਂ, ਮੇਰੇ ਇੱਥੇ ਹੀ ਪੈਂਦਾ ਹੈ, ਅੰਦਰ ਬਾਹਰ ਪੈਂਦਾ ਹੈ। ਮੇਰਾ ਵੀ ਮੈਂ ਥੱਲੇ ਕੀਤਾ ਜੇ ਪੈਂਟ ਦੇ ਵਿੱਚ ਕੀਤਾ ਬਣਾਇਆ ਹੋਇਆ।
ਸਿਸਟਮ ਉਵੇਂ ਹਾਂਜੀ।
ਤੇ ਜਦੋਂ ਲੋੜ ਹੁੰਦੀ ਹੈ, ਇਹ ਚ ਵੜ ਕੇ ਸੌਂ ਜਾਂਦਾ ਹੈ।
ਠੀਕ ਹੈ।
ਤੇ ਜਦੋਂ ਇਹ ਉੱਠ ਖੜਦਾ ਹੈ, ਤੇ ਇਹ ਬਾਹਰ ਨਿਕਲਦਾ ਹੈ, ਫਿਰ ਇਹਨੂੰ ਮੈਂ ਪਾਣੀ ਚੁੱਲ੍ਹੇ 'ਚ ਭਰ ਕੇ ਇਹਨੂੰ ਪਿਆਉਣਾ ਹੈ।
ਹਾਂਜੀ, ਠੀਕ ਹੈ। ਠੀਕ ਹੈ।
ਇਹ ਪਾਣੀ ਪੀਂਦਾ ਹੈ।
ਠੀਕ ਹੈ।
ਜੋ ਪਾਣੀ ਪੀ ਲੈਂਦਾ ਹੈ, ਮੁੜ ਕੇ ਫਿਰ ਖੇਡੀ ਜਾਂਦਾ ਮੇਰੇ ਸਿਰ ਦੇ ਉੱਤੇ, ਮੇਰੇ ਮੋਢਿਆਂ ਦੇ ਉੱਤੇ ਖੇਡੀ ਜਾਂਦਾ ਹੈ।
ਠੀਕ ਹੈ ਜੀ।
ਤੇ ਜਦੋਂ ਮਨ ਕਰਦਾ ਮੇਰੇ ਇੱਧਰਲੇ ਮੋਢੇ ਤੇ ਪੈ ਜਾਂਦਾ, ਜਦੋਂ ਮਨ ਕਰਦਾ ਇੱਧਰਲੇ ਮੋਢੇ ਤੇ ਪੈ ਜਾਂਦਾ।
ਤੁਹਾਡਾ ਚੌੜ ਜੀ ਕਰਦਾ।
ਤੇ ਜਾਂ ਮੇਰੀ ਆਹ ਜੇਬ ਦੇ ਵਿੱਚ ਮੇਰੇ ਬਦਾਮ ਹੁੰਦੇ ਆ।
ਠੀਕ ਹੈ ਜੀ।
ਆਹ ਦੇਖੋ ਮੇਰੀ ਜੇਬ ਦੇ ਵਿੱਚ ਬਦਾਮ।
ਹਾਂਜੀ, ਹਾਂਜੀ।
ਆਹ ਦੇਖੋ ਜੇਬ ਦੇ ਵਿੱਚ ਬਦਾਮ।
ਹਾਂਜੀ।
ਇਹ ਜੀ ਕਰਦਾ ਹੈ ਤੇ ਬਦਾਮ ਚੱਕ ਕੇ ਖਾ ਲੈਂਦਾ ਇਹ।
ਠੀਕ।
ਜਦੋਂ ਰੱਜਿਆ ਹੁੰਦਾ ਉਦੋਂ ਨਹੀਂ ਫਿਰ ਇਹ ਮੂੰਹ ਲਾਉਂਦਾ ਗਾ।
ਠੀਕ ਹੈ।
ਤੇ ਜਦੋਂ ਭੁੱਖ ਹੁੰਦੀ ਆਪਣੇ ਆਪ ਹੀ ਕੱਢ ਕੇ ਖਾ ਲੈਂਦਾ ਇਹ।
ਠੀਕ ਹੈ ਜੀ। ਵੈਸੇ ਤਾਂ ਜਿਵੇਂ ਬਾਈ ਜੀ ਗੱਲ ਕਰੀਏ, ਜਾਨਵਰ ਆਪਣੇ ਤਾਂ ਕੋਲ ਦੀ ਭੱਜ ਕੇ ਲੰਘਦਾ, ਦੂਰ ਹੋ ਗਿਆ, ਵੀ ਤੁਹਾਡੇ ਨਾਲ ਵੇਖੋ ਵੀ ਕਿੰਨਾ ਮੋਹ ਪਿਆਰ ਨਾ ਕੁਦਰਤ ਨਾਲ, ਜੇ ਆਪਾਂ ਜਾਨਵਰਾਂ ਨਾਲ ਪਿਆਰ ਕਰਦੇ
ਹੁਣ ਮੈਂ ਇਹਦਾ ਤੇ ਇਹਦੀ ਤਾਂ ਮੈਂ ਹੀ ਮਾਂ ਹਾਂ। ਮੈਂ ਹੀ ਮਾਂ ਤੇ ਮੈਂ ਹੀ ਇਹਦਾ ਪਿਓ, ਸਭ ਕੁਝ ਮੈਂ ਹੀ ਹਾਂ।
ਜਦੋਂ ਅੱਖਾਂ ਤਾਂ ਇਹਦੀਆਂ ਬੰਦ ਸੀਗੀਆਂ, ਜਦੋਂ ਵੀ ਇਹਨਾਂ ਨੇ ਸੁਰਤ ਸੰਭਲੀ, ਤੁਹਾਨੂੰ ਹੀ ਦੇਖਿਆ।
ਹਾਂ, ਜਦੋਂ ਇਹਦੀਆਂ ਅੱਖਾਂ ਉਘੜੀਆਂ, ਇਹਨੇ ਮੈਨੂੰ ਹੀ ਇਕੱਲੇ ਨੂੰ ਵੇਖਿਆ, ਹੋਰ ਕਿਸੇ ਨੂੰ ਨਹੀਂ ਵੇਖਿਆ, ਮੇਰੇ ਪਰਿਵਾਰ ਨੂੰ ਨਹੀਂ ਵੇਖਿਆ, ਮੈਨੂੰ ਹੀ ਵੇਖਿਆ, ਕਿਉਂਕਿ ਇਹ ਮੈਂ ਆਪਦੀ ਜੇਬ 'ਚ ਹੀ ਰੱਖਦਾ ਸੀ ਜਦੋਂ ਅੱਖਾਂ ਉਘੜੀਆਂ ਨਹੀਂ ਸੀਗੀਆਂ, ਤੇ ਮੈਂ ਆਪਦੀ ਜੇਬ 'ਚ ਹੀ ਰੱਖਦਾ ਸੀ ਵੀ ਲੈ ਜਾਣੀਆਂ, ਕੋਈ ਜਾਨਵਰ ਨਾ ਲੈ ਜੇ।
ਕਿਤੇ, ਹਾਂਜੀ,
ਤੇ ਮੈਂ ਆਪਦੇ ਜਾਂ ਗਿੱਝੇ 'ਚ ਪਾ ਲੈਣਾ ਜਾਂ ਜੇਬ 'ਚ ਪਾ ਲੈਣਾ।
ਠੀਕ ਹੈ ਜੀ। 7-8 ਦਿਨਾਂ ਬਾਅਦ ਜਦੋਂ ਤੁਸੀਂ ਅੱਖਾਂ ਉਘੜ ਗਈਆਂ।
7 ਦਿਨਾਂ ਬਾਅਦ, ਹਾਂ। 7 ਦਿਨਾਂ ਬਾਅਦ ਇਹਦੀਆਂ ਅੱਖਾਂ ਉਘੜੀਆਂ ਇਹਦੀਆਂ।
ਠੀਕ ਹੈ ਜੀ। ਤੇ ਜੇ ਬਾਈ ਇਹਦੀ ਗੱਲ ਕਰੀਏ ਆਪਾਂ ਵੀ ਸੌਣ ਦੀ, ਕਦੋਂ ਕੁ ਸੌਂਦਾ ਜਾਂ ਕਿੰਨਾ ਕੁ ਟਾਈਮ ਇਹ ਜਾਨਵਰ ਸੌਂਦਾ ਹੈ?
ਇਹ ਜਦੋਂ ਇਹਦਾ ਮਨ ਕਰਦਾ ਇਹ ਸੌਂ ਲੈਂਦਾ ਏ।
ਠੀਕ ਹੈ ਜੀ। ਵੀ ਜਿਵੇਂ
ਹਾਂ, ਵੀ ਖੇਡਦਾ ਖੇਡਦਾ ਫਿਰਦਾ ਰਹਿੰਦਾ।
ਹਾਂਜੀ।
ਤੇ ਜਦੋਂ ਇਹਦਾ ਜੀ ਕਰਦਾ ਉਦੋਂ ਸੌਂ ਲੈਂਦਾ, ਕੋਈ ਅੱਧਾ ਘੰਟਾ 20 ਮਿੰਟ ਸੌਂਦਾ, ਮੁੜ ਕੇ ਫੇਰ ਇਹ ਹਾਂ, ਖੇਡਣ ਲੱਗ ਪੈਂਦਾ।
ਠੀਕ ਹੈ ਜੀ। ਖੇਡਣ ਲੱਗ ਜਾਂਦਾ। ਠੀਕ ਹੈ। ਦਿਨੇ ਕਿੰਨੇ ਕੁ ਵਾਰੀ ਸੌਂ ਜਾਂਦਾ ਵੀ?
ਦਿਨੇ ਇਹ ਘੱਟ ਤੋਂ ਘੱਟ ਇਹ ਸੌਂਦਾ ਇਹ ਤਿੰਨ ਚਾਰ ਵਾਰੀ ਸੌ ਜਾਂਦਾ ਇਹ।
ਤਿੰਨ ਚਾਰ ਵਾਰੀ, ਕਈ ਵਾਰ ਘੰਟਾ, ਕਈ ਵਾਰ ਅੱਧਾ ਘੰਟਾ ਸੌਂ ਜਾਂਦਾ।
ਹਾਂ, ਜੇ ਮੰਨ ਕੇ ਚੱਲ ਕੋਈ ਯਾਨੀ ਕਿ ਹੁਣ ਮੇਰੇ ਕੋਲ ਰਹਿੰਦਾ ਹੈ, ਜਿਹੜੇ ਹੁਣ ਆਪਣੇ ਆਮ ਜਾਨਵਰ ਫਿਰਦੇ, ਇਹ ਕਾਹਤੋਂ ਫਿਰਦੀ ਹੈ, ਉਹ ਜਾਣੀ ਕਿ ਬਹੁਤ ਘੱਟ ਜਾਣੀ ਕਿ ਪੈਂਦੀ ਹੈ, ਕਿਉਂਕਿ ਉਹ ਆਪਦੇ ਖੇਡ ਦੇ ਲਾਲਚ ਲੱਗੇ ਰਹਿੰਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ। ਅੱਛਾ, ਜਿਵੇਂ ਆਮ ਜਿਹੜੀ ਕਾਟੋ, ਹਾਂ, ਉਹ ਨਹੀਂ ਘੱਟ ਸੌਂਦੀ ਹੈ।
ਹਾਂ, ਉਹ ਘੱਟ ਸੌਂਦੀ ਹੈ, ਕਿਉਂਕਿ ਇਹ ਰੱਖਿਆ ਕਰਕੇ ਤੇ ਇਹ ਜ਼ਿਆਦਾ ਸੌਂਦਾ ਹੈ।
ਠੀਕ ਹੈ। ਇਹ ਜ਼ਿਆਦਾ ਸੌਂਦਾ। ਠੀਕ ਆ, ਨਹੀਂ ਪੈਂਦਾ ਫਰਕ, ਹਾਂ, ਉਹ ਤਾਂ ਫਿਰ ਆਪਦੇ ਲਾਲਚ 'ਚ ਲੱਗੇ ਰਹਿੰਦੇ ਭੱਜੇ ਫਿਰ।
ਹਾਂ, ਉਹ ਆਪਦੀ ਖੇਡ ਦੇ ਵਿੱਚ ਲੱਗੇ ਫਿਰਦੇ, ਇੱਕ ਦੂਜੇ ਦੇ ਮਗਰ ਭੱਜੇ ਫਿਰਦੇ ਰਹਿੰਦੇ ਆ ਤੇ ਉਹਨਾਂ ਨੂੰ ਇੱਕ ਆਪਦੇ ਖਾਣੇ ਦੀ ਤਲਾਸ਼ ਹੁੰਦੀ ਹੈ, ਉਹ ਫਿਰ ਆਪਦਾ ਖਾਣਾ ਭਾਲਦੇ ਰਹਿੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂ, ਖਾਣਾ ਭਾਲ ਸਹੀ ਹੈ।
ਹੁਣ ਇਹਨੂੰ ਖਾਣਾ ਇਹਨੂੰ ਜਾਣੀ ਕਿ ਫੁੱਲ ਮਿਲਦਾ ਹੈ।
ਮਿਲ ਜਾਣਾ, ਮਿਲ ਜਾਣਾ। ਹਾਂਜੀ ਹਾਂਜੀ
ਇਹ ਜਦੋਂ ਰੱਜ ਲੈਂਦਾ ਹੈ, ਉਦੋਂ ਆਪਦਾ ਹੀ ਮਸਤੀ ਮਾਰਦਾ, ਖੇਡਦਾ ਹੈ ਤੇ ਬਾਅਦ ਚ ਮੁੜ ਕੇ ਜਾ ਕੇ ਜਾਂ ਜੇਬ ਦੇ ਵਿੱਚ ਸੌਂ ਜਾਂਦਾ ਤੇ ਜਾਂ ਜਾਣੀ ਕਿ ਅੰਦਰ ਬਾਹਰ ਜਾ ਵੜਦਾ, ਆਪ ਹੀ ਆਪ ਹੀ ਇਹਨੇ ਵੜ ਜਾਣਾ, ਆਪ ਹੀ ਇਹਨੇ ਨਿਕਲ ਆਉਣਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਤੇ ਤੁਹਾਡੇ ਤੋਂ ਵੈਸੇ ਪਾਸੇ ਪੂਸੇ ਜਮਾਂ ਨਹੀਂ ਜਾਂਦਾ ਜੀ?
ਇਹ ਪਾਸੇ ਮੰਨ ਕੇ ਚਲੋ ਜੇ ਹੁਣ ਖੇਡਦਾ ਫਿਰਦਾ ਹੋਵੇ, ਆਪਾਂ ਇਹਨੂੰ ਜਾਂ ਫਿਰਦਾ ਰਹੇ ਤੇ ਜਾਂ ਘੰਟਾ ਅੱਧਾ ਘੰਟਾ ਖੇਡਦਾ ਫਿਰੂਗਾ ਤੇ ਬਾਅਦ ਚ ਜਿਵੇਂ ਹੁਣ ਮੈਂ ਪਨੀਰੀ ਪੜ੍ਹਨਾ, ਮੁੜ ਕੇ ਫੇਰ ਮੇਰੇ ਕੋਲੇ ਆ ਜਾਂਦਾ।
ਹਾਂਜੀ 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 ਹਾਂਜੀ। ਠੀਕ ਹੈ ਬਾਈ ਜੀ, ਜੇ ਗੱਲ ਕਰੀਏ ਵੀ ਕਈ ਵਾਰੀ ਇਹ ਬੱਚਾ ਦੂਸਰੀਆਂ ਕਾਟੋਂ ਨੂੰ ਦੇਖ ਲੈਂਦਾ, ਉਧਰ ਨੂੰ ਜਾਂਦਾ ਨਹੀਂਗਾ?
ਹਾਂ, ਨਹੀਂ ਜਾਂਦਾ ਗਾ ਵੀ ਜਿਹੜੇ ਦਿਨ ਮਤਲਬ ਕਿ ਇਹ ਗਵਾਚਿਆ ਸੀਗਾ, ਉਹ ਦਿਨ ਦਰਖਤ ਤੇ ਚੜਿਆ ਇਹ, ਉੱਥੇ ਕਾਟੋ ਬਹੁਤ ਸਾਰੀਆਂ ਰਹੀਆਂ ਸੀਗੀਆਂ ਤੇ ਜਾਣੀ ਕਿ ਉਹਨਾਂ ਦੇ ਨਾਲ ਇਹਨੇ ਮਨ ਨਹੀਂ ਮਿਲਾਇਆ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ ਰਲਿਆ ਗਿਆ। ਹਾਂ ਹਾਂ।
ਮੈਂ ਉੱਥੇ ਗਿਆ ਦੂਜੇ ਦਿਨ ਤੇ ਅਸੀਂ ਵੇਖ ਲਿਆ ਇਹਨੂੰ ਤੇ ਇਹ ਦਰਖਤ ਤੇ ਬੈਠਾ ਸੀਗਾ ਤੇ ਜਦੋਂ ਇਹਨੂੰ ਆਵਾਜ਼ ਮਾਰੀ ਅਸੀਂ, ਇਹ ਉਸੇ ਟਾਈਮ ਹੀ ਆਵਾਜ਼ ਮਾਰਨ ਸਾਰ ਹੀ ਮੇਰੇ ਕੋਲੇ ਆ ਗਿਆ ਇਹ।
ਠੀਕ ਹੈ। ਠੀਕ ਹੈ। ਆ ਗਿਆ। ਠੀਕ ਹੈ ਜੀ।
ਮੈਂ ਹੱਥ ਕਰਤਾ ਦਰਖਤ ਦੇ ਨਾਲ, ਇਹ ਛਾਲ ਮਾਰ, ਇਹਨੇ ਮੇਰਾ ਪਹਿਲਾਂ ਹੱਥ ਸੁੰਘਿਆ, ਇਹਨੇ ਵੇਖਿਆ ਮੇਰੇ ਨਹੀਂ ਹੱਥ ਸੁੰਘਿਆ ਉਹਨੇ, ਫਿਰ ਮੇਰੇ ਤੇ ਉਹਨੇ ਛਾਲ ਮਾਰੀ, ਫਿਰ ਮੇਰੇ ਤੇ ਆ ਗਿਆ।
ਠੀਕ ਠੀਕ ਹੈ। ਠੀਕ, ਹਾਂ, ਨਹੀਂ ਸਹੀ ਹੈ। ਹਾਂਜੀ ਹਾਂ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਤੇ ਜਾਣੀ ਕਿ ਬਹੁਤ ਇਹਨੇ ਮਨ ਖੁਸ਼ ਕੀਤਾ, ਮੇਰੇ ਤੇ ਖੇਡਿਆ ਇਹ, ਮੇਰੇ ਖੇਡੀ ਗਿਆ।
ਹਾਂਜੀ ਹਾਂਜੀ ਹਾਂਜੀ
ਫਿਰ ਉਸ ਤੋਂ ਬਾਅਦ ਫਿਰ ਜਦੋਂ ਮੈਂ ਰੋਟੀ ਖਾਣ ਲੱਗਾ, ਤੜਕੇ ਦਾ ਟਾਈਮ ਸੀਗਾ, ਫਿਰ ਇਹਨੂੰ ਮੈਂ ਜਦੋਂ ਰੋਟੀ ਪਾਈ, ਇਹਨੇ ਉਹ ਰੋਟੀ ਨਹੀਂ ਖਾਧੀ।
ਹਾਂਜੀ।
ਫਿਰ ਮੈਂ ਬੁਰਕੀ ਪਾਈ, ਫਿਰ ਨਹੀਂ ਖਾਧੀ।
ਅੱਛਾ ਜੀ।
ਫਿਰ ਮੈਂ ਬੁਰਕੀ ਪਾਈ, ਫਿਰ ਨਹੀਂ ਇਹਨੇ ਖਾਧੀ।
ਠੀਕ ਹੈ।
ਸਾਰਾ ਪਰਿਵਾਰ ਹੀ ਬੈਠਾ ਸੀ, ਸਾਰੇ ਵੇਖੀ ਗਏ।
ਠੀਕ ਹੈ। ਠੀਕ ਹੈ ਜੀ।
ਫਿਰ ਜਿਹੜੀ ਮਤਲਬ ਕਿ ਮੇਰੇ ਹੱਥ ਦੇ ਵਿੱਚ ਰੋਟੀ ਸੀ, ਫਿਰ ਇਹਨੇ ਫਿਰ ਉਹ ਖਾਧੀ।
ਹਾਂਜੀ।
ਫਿਰ ਜਿੰਨਾ ਚਿਰ ਰੱਜਿਆ ਨਹੀਂ, ਓਨਾ ਚਿਰ ਇਹ ਰੋਟੀ ਖਾਣੋਂ ਹਟਿਆ ਨਹੀਂ।
ਠੀਕ ਹੈ ਜੀ।
ਮੈਂ ਆਖਿਆ ਵੀ ਇਹਨੂੰ ਬੱਚੇ ਨੂੰ ਖਾ ਹੀ ਲੈਣ ਦੇ, ਤੇ ਮੈਂ ਆਪਦਾ ਥੱਲੋਂ ਥੋੜ੍ਹੀ ਥੋੜ੍ਹੀ ਕਰਕੇ ਤੋੜ ਕੇ ਖਾਈ ਗਿਆ, ਇਹ ਉੱਤੋਂ ਖਾਈ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਉਹਦੇ ਤਾਂ ਫਿਰ ਇਹਨੇ ਫੁੱਲ ਰੱਜ ਕੇ ਖਾਧੇ ਨੇ ਵੀ ਦਰਖਤਾਂ ਤੇ ਇਹਨੇ ਕੁਛ ਖਾਧਾ ਨਹੀਂ ਹੋਣਾ ਗਾ, ਸੁੱਕਾ ਹੀ ਰਿਹਾ।
ਹਾਂ, ਕੁਛ ਨਹੀਂ ਖਾਧਾ ਗਾ। ਉਹਦੇ ਮੂੰਹ ਮੀਂਹ ਆਇਆ ਸੀ, ਇਹਨੇ ਉਹਦੇ ਫੁੱਲ ਰੋਟੀ ਰੱਜ ਕੇ ਖਾਧੀ ਇਹਨੇ।
ਹਾਂ, ਜਾਣੀ ਤੁਹਾਡੇ ਨਾਲ ਜਾਣੀ ਦਾ ਵਧੀਆ ਰੂਹ ਦਾ ਬਣੀ ਇੱਕ ਮਨ ਤੁਹਾਡੇ ਨਾਲ ਵਧੀਆ ਮਿਲਦਾ, ਜਿਵੇਂ ਦੂਸਰੀ ਦਰਖਤ ਤੇ ਚੜ ਗਿਆ ਵੀ ਜੇ ਰਲਣਾ ਹੁੰਦਾ ਤਾਂ ਇਹਨੇ ਉਦੋਂ ਹੀ ਦੂਜਿਆਂ ਨਾਲ ਰਲ ਜਾਣਾ ਸੀਗਾ।
ਹਾਂ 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 ਹਾਂ, ਰਲ ਸਕਦਾ ਸੀ। ਹਾਂ, ਪਰ
ਯਾਨੀ ਕੁਦਰਤ ਆਈ, ਕੁਦਰਤ ਆਪਾਂ ਕਿਸੇ ਵੀ ਜਾਨਵਰ ਨੂੰ ਪਿਆਰ ਕਰ ਲਓ, ਜਿਵੇਂ ਪਸ਼ੂ ਆ ਜਾਂ ਕੋਈ ਵੀ ਜਾਨਵਰ ਆ, ਜੇ ਆਪਾਂ ਉਹਦੇ ਨਾਲ ਮੋਹ ਪਿਆਰ ਮੰਨ ਲਓ ਕਰਦੇ ਆ ਤਾਂ ਉਹ ਆਪਣੇ ਨਾਲ ਵੀ ਉਨਾ ਹੀ ਕਰਦਾ, ਕੋਈ ਵੀ ਜਾਨਵਰ ਹੈ ਨਾ ਜੀ।
ਕੋਈ ਵੀ ਹਾਂ ਹਾਂ, ਉਨਾ ਹੀ ਕਰਦਾ, ਉਨਾ ਹੀ ਉਨਾ ਹੀ ਉਨਾ ਹੀ ਕਰਦਾ, ਉਨਾ ਹੀ ਕਰਦਾ। ਯਾਨੀ ਕਿ ਮੇਰੇ ਨਾਲ ਇਹ ਬਹੁਤ ਜ਼ਿਆਦਾ ਪ੍ਰੇਮ ਕਰਦਾ ਇਹ ਮੇਰਾ।
ਹਾਂਜੀ
ਅਸੀਂ ਚਾਰ ਜੀ ਆ ਤੇ ਮੇਰਾ ਵੱਡਾ ਭਾਈ ਰਹਿੰਦਾ ਨਾਲ, ਉਹਦੇ ਪੋਤਰੇ ਆ ਤੇ ਉਹ ਵੀ ਆਉਂਦੇ ਆ ਤੇ ਹੱਥ ਕਰ ਲੈਂਦੇ ਆ।
ਹਾਂਜੀ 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 ਹਾਂਜੀ।
ਪਹਿਲੀ ਗੱਲ ਤਾਂ ਛੇਤੀ ਉਹਨਾਂ ਤੇ ਜਾਂਦਾ ਨਹੀਂਗਾ।
ਜਾਂਦਾ ਨਹੀਂ, ਹਾਂ, ਮਾੜਾ ਮੋਟਾ ਜਾਂਦਾ,
ਜੇ ਹਾਂ, ਜੇ ਜਾ ਹੀ ਵੜਿਆ, ਫਿਰ ਉਹਨਾਂ ਤੇ ਵਾਪਸ ਮੇਰੇ ਕੋਲੇ ਆ ਜਾਣਾ ਇਹਨੇ।
ਜਾਣੀ ਤੁਹਾਡਾ ਹੀ ਜ਼ਿਆਦਾ ਕਰਦਾ।
ਹਾਂ, ਮੇਰੇ ਅਸੀਂ ਚਾਰ ਜੀ ਆ, ਚਾਰਾਂ ਜੀਆਂ ਦੇ ਵਿੱਚੋਂ ਜੇ ਉਹਨਾਂ ਤੇ ਜਾ ਹੀ ਵੜਿਆ, ਇੰਨਾ ਟਾਈਮ ਨਹੀਂ ਲਾਉਂਦਾ ਗਾ ਜਾਣ ਤੇ, ਜਿੰਨਾ ਲਾਉਂਦਾ ਟਾਈਮ, ਓਨਾ ਟਾਈਮ ਹੀ ਵਾਪਸ ਮੇਰੇ
ਹਾਂਜੀ। ਉਦੋਂ ਹੀ ਆ ਜਾਂਦਾ ਜਾਣੀ, ਹਾਂ, ਮਾੜਾ ਮੋਟਾ ਹੀ ਲਾਉਂਦਾ। ਤੁਹਾਡੇ ਕੋਲੇ ਰਹਿੰਦਾ ਜੀ?
ਹਾਂ, ਸਾਡੇ ਕੋਲੇ। ਹੁਣ ਅਸੀਂ ਦੋਨੇ ਜੀ ਇਹ ਖੇਤ ਆਉਣੇ ਨੇ।
ਠੀਕ ਹੈ ਜੀ।
ਤੇ ਇਹ ਮੇਰੇ ਤੇ ਖੁੱਲ੍ਹਾ ਹੀ ਹੁੰਦਾ ਹੈ। ਹਾਂਜੀ। ਤੇ ਜਦੋਂ ਇਹ ਪਿੰਡੋਂ ਆਉਣੇ ਆ, ਤੇ ਮੇਰੇ ਪਰਿਵਾਰ ਤੇ, ਮੇਰੇ ਟੱਬਰ ਤੇ, ਇਹ ਛਾਲ ਮਾਰ ਕੇ ਬਹਿ ਜਾਂਦਾ ਮਗਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਬਸ ਨਾਲ ਦੀ ਨਾਲ ਹੀ ਪੁੱਠਾ ਹੀ ਫੇਰ ਮੇਰੇ ਉੱਤੇ ਆ ਜਾਂਦਾ ਹੈ।
ਠੀਕ ਹੈ, ਤੁਹਾਡੇ ਕੋਲੇ ਫੇਰ ਆ ਜਾਂਦਾ।
ਹਾਂ, ਦੁਬਾਰਾ ਫੇਰ ਮੇਰੇ ਕੋਲੇ ਆ ਜਾਂਦਾ।
ਠੀਕ ਹੈ ਜੀ। ਤੇ ਜ਼ਿਆਦਾਤਰ ਤਾਂ ਫਿਰ ਇਹ ਵਿੱਚ ਹੀ ਰਹਿੰਦਾ ਨਾ, ਤੁਸੀਂ ਝੱਗਾ ਵਿੱਚ ਕਰ ਲੈਂਦੇ ਹੋ?
ਹਾਂ, ਝੱਗਾ ਮੈਂ ਇਹਦੇ ਵਿੱਚ ਕਰ ਲੈਂਦਾ, ਫਿਰ ਮੈਂ ਇਹਦੇ ਵਾਸਤੇ ਹੀ ਕਰਦਾ ਮੈਂ।
ਠੀਕ ਹੈ ਜੀ।
ਝੱਗਾ ਮੈਂ ਇਸੇ ਵਾਸਤੇ ਹੀ ਕਰਦਾ। ਹਾਂਜੀ। ਤੇ ਵੀ ਇਹ ਮਤਲਬ ਕਿ ਇਹਦੇ ਚ ਵੜ ਜਾਂਦਾ ਹੈ, ਹਾਂਜੀ। ਫਿਰ ਇਹਦੇ ਚ ਸੌਂ ਜਾਂਦਾ ਹੈ। ਹਾਂਜੀ। ਮੈਂ ਇਸੇ ਕਾਰਨ ਕਰਕੇ ਕਰਦਾ ਇਹਦੇ ਚ।
ਠੀਕ ਹੈ। ਜਦੋਂ ਮੰਨ ਲਓ ਝੋਨਾ ਤੁਸੀਂ ਪਾਣੀ 'ਚ ਲਾਉਣੇ ਆ, ਤੇ ਉਦੋਂ ਫਿਰ ਇਹ ਵਿੱਚ ਵੜਿਆ ਰਹਿੰਦਾ ਵੀ ਪਾਣੀ 'ਚ ਤਾਂ ਮਾਰਦਾ ਨਹੀਂ ਛਾਲ?
ਹਾਂ। ਨਹੀਂ, ਪਾਣੀ 'ਚ ਨਹੀਂ ਛਾਲ ਮਾਰਦਾ ਗਾ ਇਹ।
ਵੜ ਜਾਂਦਾ।
ਹਾਂ, ਇਹਦੇ ਵਿੱਚ ਵੜ ਜਾਂਦਾ, ਝੱਗੇ 'ਚ ਵੜ ਜਾਂਦਾ ਤੇ ਜਾਂ ਮੰਨ ਕੇ ਚੱਲ ਜੇਬ 'ਚ ਵੜ ਜਾਂਦਾ।
ਠੀਕ।
ਜੇਬ ਦੇ ਵਿੱਚ ਮੇਰੇ ਬਦਾਮ ਪਾਏ ਹੁੰਦੇ ਆ।
ਠੀਕ ਹੈ ਜੀ।
ਤੇ ਜਦੋਂ ਜੀ ਕਰਦਾ ਉਦੋਂ ਚੱਕ ਕੇ ਖਾ ਲੈਂਦਾ।
ਠੀਕ ਹੈ ਜੀ।
ਤੇ ਨਹੀਂ ਆ ਵੀ ਹੁਣ ਤੁਰਿਆ ਫਿਰਦਾ, ਹਾਂਜੀ। ਹੁਣ ਰੱਜਿਆ।
ਹੁਣ ਰੱਜਿਆ ਹੋਣਾ ਤਾਂ ਖੇਡੀ ਜਾਂਦਾ।
ਹਾਂ, ਹੁਣ ਆਪਦਾ ਹੁਣ ਖੇਡਦਾ ਇਹ।
ਹਾਂ, ਠੀਕ ਹੈ ਜੀ।
ਆ ਗਿਆ, ਵਾਪਸੀ ਕਰ ਲਈ ਨਾ, ਨਾਲ ਦੀ ਨਾਲ ਵਾਪਸੀ ਕਰ ਲਈ।
ਆ ਮਾੜਾ ਮੋਟਾ ਜਿਹਾ ਨਹੀਂ ਹੁੰਦਾ।
ਹਾਂ, ਬਸ ਇਹ ਇਸੇ ਤਰ੍ਹਾਂ ਇਹ ਵਾਪਸੀ ਕਰ ਲੈਂਦਾ ਜੋ ਦੂਸਰੇ ਬੰਦੇ ਕੋਲ ਜਾਂਦਾ।
ਵੈਸੇ ਤਾਂ ਕੁਦਰਤ ਆਪਾਂ ਪਹਿਲੀ ਵਾਰੀ ਵੇਖਿਆ ਜਿਹੜਾ ਇਹ ਜਾਨਵਰ ਆ, ਬੰਦੇ ਦੇ ਕੋਲ ਤਾਂ ਆਉਂਦਾ ਹੀ ਨਹੀਂ ਗਾ।
ਨਹੀਂ ਆਉਂਦਾ ਗਾ।
ਸੁਰਤ ਸੰਭਲੀ, ਮੈਂ ਤਾਂ ਆਪ
ਨਹੀਂ, ਨਹੀਂ ਆਉਂਦਾ। ਸਾਡੇ ਹੁਣ ਇੱਥੇ ਹੈਗਾ ਖੂਹ ਆ, ਵੱਡਾ ਖੂਹ ਆ ਸਾਡੇ। ਹਾਂਜੀ। ਮੇਨ ਖੂਹ ਆ। ਹਾਂਜੀ। ਉੱਥੇ ਕਾਟਮਾਂ ਬਹੁਤ ਰਹਿੰਦੀਆਂ। ਹਾਂਜੀ। ਉੱਥੇ ਇੰਨੀਆਂ ਕਾਟਮਾਂ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਵੀ ਹੋਣਗੀਆਂ 15-20 ਕਾਟਮਾਂ ਹੋਣਗੀਆਂ।
ਹਾਂ, ਖੂਹ ਤੇ ਦਰਖਤ ਤੇ ਹੁੰਦੇ ਨੇ।
ਹਾਂ, ਹਾਂ। ਕੋਈ ਕਾਟਮ ਨਹੀਂ, ਉਹ ਸੂੰਦੀਆਂ ਵੀ ਹੈ, ਉਹਨਾਂ ਦੇ ਬੱਚੇ ਵੀ ਜਿਹੜੇ ਹੁੰਦੇ ਆ, ਹਾਂਜੀ। ਉਹ ਨੇੜੇ ਨਹੀਂ ਆਉਂਦੇ ਗੇ।
ਹਾਂ, ਭੱਜ ਕੇ ਨਿਕਲ
ਅਸੀਂ, ਹਾਂ, ਰੋਟੀ ਟੁੱਕ ਅਸੀਂ ਫੁੱਲ ਪਾਉਣੇ ਆ, ਸਾਰੇ ਹੀ ਪਾਉਂਦੇ, ਜਿੰਨੇ ਬੰਦੇ ਆ ਨਾ, ਆਉਂਦੇ ਆ।
ਹਾਂਜੀ, ਹਾਂਜੀ।
ਤੇ ਘਰਾਂ ਚੋਂ ਲਿਆਉਂਦੇ ਆ। ਹਾਂਜੀ। ਤੇ ਉਹ ਦਰਖਤਾਂ ਦੇ ਉੱਤੇ ਰੋਟੀ ਰੱਖ ਦਿੰਦੇ ਆ।
ਹਾਂਜੀ, ਹਾਂਜੀ।
ਤੇ ਜਾਣੀ ਕਿ ਉਹਨਾਂ ਨਾਲ ਵੀ ਉਹ ਪ੍ਰੇਮ ਕਰਦੇ, ਜਾਣੀ ਕਿ ਉਹ ਆਉਂਦੇ ਨਹੀਂ ਗੇ।
ਕੋਲੇ ਨਹੀਂ ਆਉਂਦੇ।
ਕੋਲੇ ਨਹੀਂ ਆਉਂਦੇ ਗੇ।
ਆਪਦੀ ਰੋਟੀ, ਹਾਂ, ਪਾਸੇ ਦੀ ਪਾਸੇ।
ਇਹਦਾ ਜਾਣੀ ਕਿ ਆਪਾਂ ਬਚਪਨੇ ਤੋਂ ਜਿਵੇਂ ਆਪਾਂ
ਜਿਉਂ ਸੁਰਤ ਸੰਭਲੀ ਵੀ ਮਾਂ, ਤੁਸੀਂ ਮਾਂ
ਵੀ ਮੰਨ ਕੇ ਚੱਲੋ ਵੀ ਜਨਮ ਵੀ ਮੈਂ ਹੀ ਦਿੱਤਾ ਇਹਨੂੰ।
ਸਹੀ ਗੱਲ ਆ, ਜਦੋਂ ਅੱਖਾਂ ਤਾਂ ਬੰਦ ਸੀ।
ਹਾਂ, ਜਨਮ ਵੀ ਇਹਨੂੰ ਸਮਝ ਲਓ ਵੀ ਮੈਂ ਹੀ ਦਿੱਤਾ।
ਬਹੁਤ ਵਧੀਆ ਸੋਚ ਆ ਬਾਈ ਜੀ ਤੁਹਾਡੀ, ਸਾਡੀ ਬਹੁਤ ਰੂਹ ਖੁਸ਼ ਹੋਈ। ਹਾਂ। ਬਾਕੀ ਦੋਸਤੋ, ਤੁਸੀਂ ਵੀ ਦੱਸੋ ਬਾਈ ਦਾ ਵੀ ਕਿਵੇਂ ਲੱਗੀ ਤੁਹਾਨੂੰ ਵੀਡੀਓ, ਜਿਵੇਂ ਇਹਨਾਂ ਨੇ ਜਾਨਵਰਾਂ ਇੰਨਾ ਵਧੀਆ ਸਾਂਭਿਆ ਇਹਨਾਂ ਨੇ, ਜਿਵੇਂ ਅੱਖਾਂ ਬੰਦ ਸੀਗੀਆਂ, ਇਹ ਜਾਨਵਰ ਹੀ ਵੱਖਰਾ ਜਿਹਾ, ਇਹਦੀ ਜਿਹੜੀ ਦੇਖਭਾਲ ਕਰਨੀ ਵੀ ਬਹੁਤ ਔਖੀ ਹੈ।
ਹਾਂ, ਆਹ ਦੇਖੋ ਮੇਰਾ ਇਸ ਤਰ੍ਹਾਂ ਇਹ, ਹਾਂਜੀ। ਐਂ ਸਰੀਰ ਮੇਰਾ ਇਸ ਤਰ੍ਹਾਂ ਬਸ ਇਹ ਮੋਹ ਲੈਂਦਾ ਉਦੋਂ ਯਾਰ ਮੈਨੂੰ ਇਹਦੇ ਨਾਲੋਂ ਵੀ ਮੁੜ ਕੇ ਵੱਧ ਇਹਦਾ ਆਉਂਦਾ।
ਮੋਹ ਕਰਦਾ ਰਹਿੰਦਾ। ਬੱਚਿਆਂ ਨੂੰ ਮੋਹ ਕਰਦਾ ਰਹਿੰਦਾ।
ਮੈਂ ਆਪਦੇ ਪਰਿਵਾਰ ਨਾਲ ਨਹੀਂ ਹੁਣ ਇੰਨਾ ਮੋਹ ਕਰਦਾ, ਠੀਕ ਹੈ, ਜਿੰਨਾ ਕਿ ਜਾਣੀ ਕਿ ਮੈਂ ਇਸ ਬੱਚੇ ਨਾਲ ਪ੍ਰੇਮ ਕਰਦਾ।
ਨਹੀਂ, ਨਹੀਂ, ਹੋ ਜਾਂਦਾ ਕੁਦਰਤ।
ਕਿਉਂਕਿ ਇਹ ਹੁਣ ਬੱਚੇ ਦਾ ਹੈ ਨਾ, ਇਹ ਬੱਚੇ ਦਾ ਹੁਣ ਮੈਂ ਹੀ ਹਾਂ।
ਅੱਛਾ, ਨਹੀਂ, ਨਹੀਂ, ਸਹੀ ਹੈ ਜੀ, ਸਹੀ ਹੈ।
ਕਿਉਂਕਿ ਇਹਨੇ ਨਾ ਮਾਂ ਵੇਖੀ ਆ, ਨਾ ਇਹਨੇ ਭਰਾ ਵੇਖਿਆ, ਨਾ ਪਿਓ ਵੇਖਿਆ, ਜਿਹੜੇ ਕਿ ਹੁਣ ਮੈਂ ਹੀ ਆ, ਇਹਦੀ ਮਾਂ ਵੀ ਮੈਂ ਹੀ ਆ, ਸਭ ਕੁਝ ਮੈਂ ਹੀ ਆ।
ਨਾ ਪਿਓ ਵੇਖਿਆ। ਹਾਂਜੀ, ਹਾਂਜੀ। ਨਹੀਂ, ਨਹੀਂ, ਸਹੀ ਹੈ ਜੀ। ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਨੂੰ ਮਿਲ ਕੇ। ਤੇ ਬਾਕੀ ਦੋਸਤੋ, ਤੁਸੀਂ ਵੀ ਦੱਸੋ ਬਾਈ ਦਾ ਕਿਵੇਂ ਲੱਗਿਆ ਮੋਹ ਪਿਆਰ ਜਾਨਵਰਾਂ ਨਾਲ, ਤੁਹਾਨੂੰ ਕਿਵੇਂ ਲੱਗੀ ਵੀਡੀਓ, ਕਮੈਂਟ ਦੇ ਵਿੱਚ ਜਰੂਰ ਦੱਸੋ ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਦੱਬ ਕੇ। ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦੋਸਤੋ।